ਹਾਂਜੀ, ਅੱਜ ਬੀਬੀਸੀ ਦੀ ਟੀਮ ਪਹੁੰਚੀ ਆ। ਸਟੈਂਪੀਡ ਮੇਲਾ ਜਿਹੜਾ ਕਨੇਡਾ ਦੀ ਸਰਜ਼ਮੀਨ ਤੇ ਬਹੁਤ ਤਕੜਾ ਮੇਲਾ ਲੱਗ ਰਿਹਾ। ਸਾਰੀਆਂ ਕਮਿਊਨਿਟੀਆਂ ਇਸ ਦੇ ਵਿੱਚ ਖੂਬ ਇੰਜੋਏ ਕਰਦੀਆਂ, ਕਿਉਂਕਿ ਇਹ ਜਿਹੜਾ ਮੇਲਾ, ਸਟੈਂਪੀਡ ਦਾ ਮੇਲਾ, ਇਹ ਵਰਲਡ ਵਾਈਡ ਮਸ਼ਹੂਰ ਆ। ਇਹ ਜਿੱਥੇ ਵੱਖ-ਵੱਖ ਕਮਿਊਨਿਟੀਆਂ ਆਪਣਾ ਇੰਜੋਏ ਕਰਦੀਆਂ, ਉੱਥੇ ਕਨੇਡਾ ਦੀ ਇਕੋਨਮੀ ਦੇ ਵਿੱਚ ਵੀ ਇਹਦਾ ਵੱਡਾ ਯੋਗਦਾਨ ਵਾ। ਇਹ 4 ਤਰੀਕ ਤੋਂ ਸਟਾਰਟ ਵਾ, 13 ਤਰੀਕ ਤੱਕ ਚੱਲਣਾ ਇਹ। ਬਹੁਤ ਮੇਲਾ ਭਰਵਾਂ ਮੇਲਾ ਲੱਗਦਾ ਇਹ। ਇਹਦੇ ਵਿੱਚ ਵੱਖ-ਵੱਖ ਜਿੱਦਾਂ ਚੰਡੋਲ ਹੋ ਗਏ, ਹੋਰ ਕਹਿਣ ਦਾ ਮਤਲਬ ਜਿਹੜੀ ਇੱਥੇ ਦੀ ਲਾਈਫ ਆ, ਇੱਕ ਰੁਝੇਵਿਆਂ ਭਰੀ, ਇਹ ਇੱਕ ਸਕੂਨ ਦਾ ਵਿੱਚ ਕੰਮ ਕਰ ਰਿਹਾ ਮੇਲਾ ਇਹ। ਬੜੀ ਸ਼ਿੱਦਤ ਨਾਲ ਪੂਰਾ ਸਾਲ ਭਰ ਇਸ ਮੇਲੇ ਨੂੰ ਉਡੀਕਿਆ ਜਾਂਦਾ ਤੇ ਜਿਹੜੇ ਚਿੱਟੀ ਚਮੜੀ ਵਾਲੇ ਆ, ਖਾਸ ਕਰਕੇ ਉਹ ਇਹਨਾਂ ਦਿਨਾਂ ਦੇ ਵਿੱਚ ਆਪਣਾ ਫ੍ਰੀ ਕੰਮ ਤੋਂ ਰਹਿੰਦੇ ਆ, ਉਹ ਪੂਰਾ ਇੰਜੋਏ ਕਰਦੇ ਆ ਇਹਦੇ ਵਿੱਚ। ਆਹ ਦੇਖੋ, ਇੱਕ ਵੱਡਾ ਟਰੈਕਟਰ ਮੂਹਰੇ ਇਹਦੇ ਪਾਇਆ, ਕਰਾਹ ਵਗੈਰਾ ਪਾਇਆ, ਵੱਡਾ ਟਰੈਕਟਰ। ਹੋਰ ਬਹੁਤ ਵਧੀਆ ਰਾਈਡਾਂ। ਇਹ ਮੇਰਾ ਖਿਆਲ 50 ਕੁ ਡਾਲਰ ਦੀ ਰਾਈਡ ਵਾ। ਸਾਰਾ ਦਿਨ ਜਿਹਦੇ ਮਰਜ਼ੀ ਚੰਡੋਲ ਤੋਂ ਇੱਕ ਤੋਂ ਉਤਰੋ, ਦੂਜੇ ਤੇ ਚੜ੍ਹ ਜਾਓ। ਬਹੁਤ ਵਧੀਆ। ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਕਮਿਊਨਿਟੀਆਂ ਬਹੁਤ ਨਜ਼ਾਰੇ ਲੈਂਦੀਆਂ। ਖਾਣੇ ਪੀਣੇ ਦਾ ਵੀ ਭਰਪੂਰ ਨਜ਼ਾਰਾ, ਲੋਟਰੀਆਂ ਦਾ ਸਿਸਟਮ। ਇੱਥੇ ਛੋਟੇ ਛੋਟੇ ਦੁਨੀਆ ਭਰ ਤੋਂ ਜਾਨਵਰ ਆਇਓ ਉਹਨਾਂ ਦਾ। ਸ਼ਾਮ ਨੂੰ ਮੋਟਰਸਾਈਕਲਾਂ ਦੀ, ਜਿਹਨੂੰ ਆਪਣੇ ਉੱਥੇ ਮੌਤ ਦਾ ਖੂਹ ਵੀ ਕਹਿੰਦੇ ਆ ਇੰਡੀਆ ਦੇ ਵਿੱਚ, ਉਹ ਆ ਟੈਂਕ ਮਿਲਟਰੀ ਇੱਥੇ ਦੀ ਆ। ਇਹ ਪੂਰਾ ਇੰਜੋਏ ਕਰ ਰਹੇ ਆ, ਇਹ ਦੱਸ ਰਹੇ ਆ ਸਾਰਾ ਕੁਛ। ਬਹੁਤ ਵਧੀਆ। ਕਹਿਣ ਦਾ ਮਤਲਬ ਆ, ਛੋਟੇ ਲਫ਼ਜ਼ਾਂ 'ਚ, ਗਾਗਰ 'ਚ ਸਾਗਰ ਇਹ ਆ ਤੇ ਇਹ ਮੇਲਾ ਆਪਣੇ ਆਪ 'ਚ ਇੱਕ ਬਾਮਿਸਾਲ ਰਵਾਇਤ ਛੱਡ ਕੇ ਜਾਂਦਾ। ਬਹੁਤ ਵਧੀਆ ਮੇਲਾ, ਤੁਹਾਨੂੰ ਇਹ ਕੰਟੀਨਿਊ ਦਿਖਾਇਆ ਜਾਏਗਾ। ਹੌਲੀ ਹੌਲੀ ਜਿੱਦਾਂ ਜਿੱਦਾਂ ਦਿਨ ਦਾ ਚੜ੍ਹਾਅ ਵਧੀ ਜਾਂਦਾ, ਮੇਲਾ ਭਰੀ ਜਾਂਦਾ। ਆਹ ਉੱਪਰਲੇ ਚੰਡੋਲ, ਇਹ ਸਾਰੇ ਇੱਥੇ ਝੂਲੇ, ਰਾਈਡਾਂ, ਚੰਡੋਲ ਵੱਖ-ਵੱਖ ਤਰ੍ਹਾਂ ਦੇ।
ਛੋਟੇ ਹੁੰਦੇ ਭਾਮ ਮੰਦਰ ਦਾ ਮੇਲਾ ਦੇਖਦੇ ਹੁੰਦੇ ਸੀ, ਬਟ ਆਹ ਬਹੁਤ ਵੱਡੇ ਪੱਧਰ ਤੇ ਆ, ਵਰਲਡ ਵਾਈਡ ਆ, ਪਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਭਾਮ ਮੰਦਰ ਮੇਲੇ ਦੀ ਯਾਦ ਆ ਜਾਂਦੀ ਆ। ਹਾਂਜੀ, ਤੇ ਇੱਥੇ ਵੱਖ-ਵੱਖ ਤਰ੍ਹਾਂ ਦੀ ਬੱਚਿਆਂ ਤੇ ਨਿਆਣਿਆਂ ਸਿਆਣਿਆਂ ਲਈ, ਸਾਰਿਆਂ ਲਈ ਰਾਈਡਾਂ ਅਲੱਗ-ਅਲੱਗ ਤਰ੍ਹਾਂ ਦੀਆਂ, ਵਿੱਚ ਤਾਂ ਬਹੁਤ ਜ਼ਿਆਦਾ ਖਤਰਨਾਕ ਵੀ ਕਹਿ ਸਕਦੇ ਹਾਂ। ਇਹ ਇੱਕ ਇਹੋ ਜਿਹਾ ਆ, ਇਹ ਸਾਹਮਣੇ ਬੰਦੇ ਨੂੰ ਬਿਠਾ ਕੇ ਉਹਦਾ ਬੱਚਿਆਂ ਦਾ ਇੰਜੋਏ ਕਰਦੇ ਆ, ਬਣਾਉਂਦੇ ਆ, ਪਿੱਕਾਂ ਬਣਾਉਂਦੇ ਆ। ਵੱਖ-ਵੱਖ ਤਰ੍ਹਾਂ ਦੀਆਂ ਰਾਈਡਾਂ, ਪੂਰੇ ਗੋਰੀ ਚਮੜੀ ਪੂਰਾ ਨਜ਼ਾਰੇ ਲੈਂਦੀ ਆ। ਹਲੇ ਬਹੁਤਾ ਮੇਲਾ ਅੱਜ ਭਰਿਆ ਨਹੀਂ, ਹਲੇ ਸਵੇਰੇ ਸਵੇਰੇ ਕਰਕੇ, ਕਿਉਂਕਿ ਅੱਜ ਟਿਕਟ ਫ੍ਰੀ ਸੀ 11 ਵਜੇ ਤੱਕ, ਇਸ ਕਰਕੇ ਹਲੇ ਬਹੁਤਾ ਮੇਲਾ ਭਰਿਆ ਨਹੀਂ। ਹੌਲੀ ਹੌਲੀ, ਕਿਉਂਕਿ ਇਹ ਦਿਨ ਰਾਤ ਲਗਾਤਾਰ ਹੀ ਚੱਲੀ ਜਾਂਦਾ, ਇਸ ਕਰਕੇ ਹਲੇ ਬਹੁਤਾ ਮੇਲਾ ਭਰਿਆ ਨਹੀਂ।